ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ, ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ। ਅੱਜ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਤਾਜ਼ੇ ਰੇਟ ਵਿਖਾਉਣ ਨੂੰ ਜੀ। ਤੇ ਟਾਈਮ ਜਿਹੜਾ ਸਾਢੇ ਸੱਤ ਦਾ ਹੋ ਗਿਆ ਜੀ, ਸੱਤ ਵੱਜ ਕੇ ਤੇ ਉਨੱਤੀ ਮਿੰਟ। ਤੇ ਅੱਜ ਜਿਹੜੇ ਨਗ ਦੀ ਗੱਲ ਕਰੀਏ ਤੇ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਬਈ ਚਾਰ ਨਗ ਜਿਹੜੇ ਆਏ ਆ ਤੂੜੀ ਦੇ। ਤੇ ਲਓ ਜੀ, ਪਹਿਲੀ ਟਰਾਲੀ ਤੋਂ ਜਿਹੜਾ ਸ਼ੁਰੂ ਕਰੀਏ ਤੇ ਕੁਆਲਿਟੀ ਵਿਖਾਈਏ ਪਹਿਲਾਂ। ਆਹ ਕੁਆਲਿਟੀ ਹੈ ਬਾਈ। ਤੇ ਜਿਹੜਾ ਕੱਲ੍ਹ ਦਾ ਰੇਟ ਜਿਹੜਾ ਸਿਰਾ ਗਿਆ ਸੀਗਾ, ਉਹ ਜਿਹੜਾ ਪੰਜ ਸੌ ਨੂੰ ਕੱਲ੍ਹ ਦਾ ਰੇਟ ਜਿਹੜਾ ਕੱਲ੍ਹ ਜਾ ਵੜਿਆ ਸੀਗਾ ਜੀ। ਤੇ ਅੱਜ ਦਾ ਰੇਟ ਵੇਹਣੇ ਆ ਬਾਈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਇਹ ਬਾਹਰ ਦੀ ਤੂੜੀ ਆ, ਵੇਖ ਕੇ ਬੋਲੀ ਦੋ।
ਦੋ ਸੌ ਰੁਪਏ ਰੱਖ ਲਿਓ।
ਆ ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ ਪੰਜ, ਪੰਜ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ। ਕਿੱਥੇ ਜਾਣੀ ਬਾਈ? ਬਈ ਕਿਰਾਇਆ ਲੱਗੂਗਾ ਉੱਥੇ। ਕਰਾਉਂਗੇ ਮੈਨੂੰ ਸੱਤ ਕਿਲੋਮੀਟਰ ਬਸ। ਕਿੱਥੇ ਗਿਆ, ਕਿੱਥੇ ਬਈ? ਵੀਰ ਚ ਜਾਣਾ ਹੋਣਾ। ਅੱਛਾ, ਵੀਰ ਚ, ਵੀਰ ਚ ਬਾਈ ਦੋ ਸੌ ਰੁਪਇਆ ਦੇ।
ਜਾਊਗੀ, ਜਾਊਗੀ, ਹਾਂ ਜਾਓ।
ਪਚਵੰਜਾ, ਸੱਠ, ਪੈਂਹਠ,
ਉਹ ਤੇਰੀ।
ਅੱਸੀ,
ਆਸ ਵਿੱਚ ਹੀ ਭਿੜ ਗਈ।
ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ,
ਹੋਵੇ ਨਾ ਹਰੇ ਚੱਲ ਜਾਂਦੀ।
ਪੱਚੀ,
ਪੱਚੀ, ਤੀਹ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ, ਤਿੰਨ ਸੌ ਸੱਤਰ ਬੋਲਾਂ ਬਾਈ ਨੇ, ਤਿੰਨ ਸੌ ਸੱਤਰ ਰੁਪਏ ਬਾਈ।
ਚਾਲੀ,
ਲਓ ਜੀ, ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ ਤਿੰਨ ਸੌ ਸੱਤਰ ਰੁਪਈਏ। ਤੇ ਇੱਧਰ ਇਹਨਾਂ ਦਾ ਆਹ ਵੇਖੋ ਬਈ ਕੀ ਚੱਲੀ ਚੁੱਲੀ ਜਾਂਦਾ, ਆਪਸ ਵਿੱਚ ਹੀ ਦੋ ਆਟੋ ਭਿੜ ਗਏ। ਲੈ ਵੇਖੋ ਤੜਕੇ ਤੜਕੇ ਕੀ ਕੋ ਕਰੀ ਜਾਂਦੇ ਆ ਇਹ। ਤੇ ਤਿੰਨ ਸੌ ਤੇ ਸੱਤਰ ਰੁਪਈਏ ਜਿਹੜਾ ਇਹਦਾ ਪਹਿਲੇ ਨਗ ਦੀ ਜਿਹੜੀ ਬੋਲੀ ਲੱਗ ਗਈ ਜੀ। ਤੇ ਲਓ ਜੀ, ਦੂਸਰੇ ਨਗ ਦੀ ਬੋਲੀ ਵੇਹਣੇ ਆ ਵੀ ਕਿੱਥੋਂ ਤੱਕ ਜਿਹੜਾ ਰੇਟ ਜਾਊਗਾ। ਪਹਿਲੀ ਟਰਾਲੀ ਦਾ ਰੇਟ ਲੱਗਿਆ ਜੀ ਇਹ। ਤੇ ਲਓ ਜੀ, ਦੂਸਰੇ ਨਗ ਦਾ ਰੇਟ ਵੇਹਣੇ ਆ ਤੇ ਕੱਲ੍ਹ ਨਾਲੋਂ ਵੇਹਣੇ ਆ ਵੀ ਮੰਦੀ ਜਾਊਗੀ ਤੇ ਜਾਂ ਰੇਟ ਉੱਤੇ ਜਾਊਗਾ ਜੀ। ਤੇ ਆਜੋ ਫਿਰ ਵੇਖੀਏ ਬਾਈ, ਤੂੜੀ ਚੈੱਕ ਕਰਾਈਏ ਪਹਿਲਾਂ ਤਾਂ ਕੁਆਲਿਟੀ ਉਧਰ ਦੀ। ਲਓ ਬਾਈ, ਬਾਕੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਲੈ ਵੀ ਐ ਤੂੜੀ ਵਧੀਆ ਬਾਈ।
ਅੰਦਰ ਦੀ ਆ
ਅੰਦਰ ਦੀ ਤੂੜੀ ਬੋਲੋ ਬਾਈ।
ਦੋ ਸੌ ਅੱਸੀ।
ਦੋ ਸੌ ਅੱਸੀ ਰੁਪਏ, ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ,
ਸਾਢੇ ਤਿੰਨ ਸੌ ਕਰ ਯਾਰ।
ਦਸ,
ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨਾ, ਚਾਰ ਸੌ ਪਚਾਨਵੇਂ।
ਸਾਢੇ ਚਾਰ, ਪਚਵੰਜਾ ਕਰ, ਪੈਂਹਠ, ਪਝੱਤਰ, ਰਾਜੂ।
ਲਓ ਬਈ, ਚਾਰ ਸੌ ਪਚਾਨਵੇਂ ਰੁਪਈਏ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ ਟੌਪ ਦਾ। ਆ ਪਹਿਲੀ ਦਾ ਕਹਿਣਾ, ਸੌਰੀ, ਦੂਸਰੇ ਨਗ ਦਾ ਰੇਟ ਲੱਗ ਗਿਆ ਜੀ ਚਾਰ ਸੌ ਪਚਾਨਵੇਂ ਰੁਪਈਏ, ਜਿਹੜਾ ਪੰਜ ਰੁਪਏ ਦਾ ਫਰਕ ਰਹਿ ਗਿਆ ਜੀ ਪੰਜ ਸੌ ਚ ਹੋਣ ਚ। ਤੇ ਲਓ ਜੀ, ਤੀਸਰੇ ਨਗ ਦੀ ਜਿਹੜੀ ਬੋਲੀ ਬਣੇ, ਗਾਹ ਗੂਹ ਕਾ ਚੰਗੇ ਆ ਬਈ ਕੋਟਕਪੂਰਾ ਮੰਡੀ ਦੇ ਵਿੱਚ। ਆ ਜਾਓ ਬਈ, ਕੁਆਲਿਟੀ ਵੇਖੋ ਤੂੜੀ ਦੀ ਪਹਿਲਾਂ ਤਾਂ। ਲਓ ਬਾਈ, ਕੁਆਲਿਟੀ ਹੈਗੀ ਤੂੜੀ ਦੀ ਬਈ।
ਅੱਜ ਹੀ ਛੁੱਟੀ ਹੈ।
ਲੈ ਵੀ, ਦਿਨ ਅੱਜ ਐਤਵਾਰ।
ਵਿੱਚ ਪਾ ਦਿੰਦੇ ਆ।
ਨਾਲ ਨੇ ਤੇ
ਕਿਹਦੀ ਆ ਬਾਈ? ਆਪਣੀ ਆਪਣੀ ਅੰਦਰ ਦੀ।
ਤਿੰਨ ਸੌ ਰੁਪਏ।
ਤਿੰਨ ਸੌ ਜੀ, ਪੰਜ, ਸਾਢੇ ਤਿੰਨ ਸੌ, ਸਾਢੇ
ਪੰਜਾਹ ਬੋਲ।
ਚੱਕ
ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਪੰਜ ਸੌ ਰੁਪਿਆ,
ਇਹਦੇ ਫਿਰ ਇਹਨੂੰ
ਚੱਕ।
ਪੰਜ ਸੌ ਬੋਲਾਂਗੇ ਨਾ, ਪੰਜ ਸੌ ਰੁਪਏ।
ਨਹੀਂ ਲੈਣੀ।
ਲੋ ਬਈ, ਇਹ ਜਾਵੜਿਆ ਕਹਿੰਦੇ ਬਾਈ ਪੰਜ ਸੌ ਰੁਪਿਆ। ਕੱਲ ਵੀ ਜਿਹੜਾ ਇੱਥੇ ਸਾਢੇ ਪੰਜ ਸੌ ਨੂੰ ਕੱਲ ਗਿਆ ਸੀ ਬਾਈ ਜਿਹੜਾ ਇੱਕ ਨਗ, ਤੇ ਅੱਜ ਵੀ ਜਿਹੜਾ ਪੰਜ ਸੌ ਰੁਪਏ ਨੂੰ ਜਿਹੜਾ ਟੌਪ ਦਾ ਰੇਟ ਜਾ ਵੜਿਆ ਬਾਈ। ਲਾਸਟ ਨਗ ਰਹਿ ਗਿਆ ਬਾਈ, ਆ ਜਾਓ। ਪੰਜ ਸੌ ਰੁਪਿਆ, ਬੱਲੇ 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 ਬਾਈ। ਲੋ ਵੀ ਆਹ ਨਗ ਦੀ ਜਿਹੜੀ ਲਾਸਟ ਨਗ ਦੀ ਬੋਲੀ ਰਹਿ ਗਈ ਬਾਈ, ਇਹਦਾ ਵੇਹਣੇ ਵੀ ਕੀ ਹਿਸਾਬ ਕਿਤਾਬ ਜਿਹੜਾ ਕਿੱਥੋਂ ਕੁ ਤੱਕ ਰੇਟ ਜਿਹੜਾ ਜਾ ਵੜੂਗਾ। ਆਇਓ ਬਾਈ।
ਇਹ ਮਾੜੀ ਮੋਟੀ ਸਲਾਬ ਆ ਸਕਦੀ ਆ। ਬੋਲੋ।
ਕਰਨਾ ਇੱਥੋਂ ਕਰਾਉਣਾ, ਇੱਥੋਂ ਕਰਾ।
ਦੋ ਸੌ, ਬਾਪੂ ਦਾ ਨੰਬਰ ਲਿਖਿਆ।
ਦੋ ਸੌ, ਦੋ ਸੌ ਪੰਜ,
ਲੈ ਕੇ ਕੇਵਲ ਦਾ ਯਾਰ। ਨਹੀਂ, ਮੇਰਾ ਜੀ, ਮੇਰਾ।
ਦਸ, ਪੰਦਰਾਂ, ਢਾਈ ਸੌ, ਪੰਜਾਹ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਤਿੰਨ ਸੌ ਚਾਲੀ ਬੋਲਾਂਗੇ ਨਾ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ, ਤਿੰਨ ਸੌ ਪਚਵੰਜਾ ਰੁਪਏ ਬੋਲਾਂਗੇ ਨਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਰੁਪਏ ਬੋਲਾਂਗੇ ਨਾ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ ਬੋਲਦਾ ਕੋਈ? ਤਿੰਨ ਸੌ ਪਚਾਨਵੇਂ ਰੁਪਏ ਬਾਈ ਜੀ।
ਲਓ ਜੀ, ਲਾਸਟ ਨਗ ਦੀ ਬੋਲੀ ਲੱਗ ਗਈ ਹੈ ਜੀ, ਤਿੰਨ ਸੌ ਤੇ ਪਚਾਨਵੇਂ ਰੁਪਏ ਜਿਹੜਾ ਲਾਸਟ ਨਗ ਦਾ ਰੇਟ ਲੱਗ ਗਿਆ ਜੀ। ਤੇ ਅੱਜ ਦਾ ਟੌਪ ਦਾ ਰੇਟ ਦੱਸ ਦਈਏ ਤੁਹਾਨੂੰ, ਸਿਰਾ ਰੇਟ ਜਿਹੜਾ ਅੱਜ ਦਾ ਟੌਪ ਪੰਜ ਸੌ ਰੁਪਿਆ ਜਿਹੜਾ ਅੱਜ ਸਿਰਾ ਰੇਟ ਜਾ ਵੜਿਆ ਜੀ। ਕੱਲ ਜਿਹੜਾ ਸਾਢੇ ਪੰਜ ਸੌ ਨੂੰ ਗਈ ਜਿਹੜੀ ਇੱਕ ਟਰਾਲੀ, ਤੇ ਅੱਜ ਜਿਹੜਾ ਰੇਟ ਸਾਢੇ ਪੰਜ ਸੌ ਰੁਪਏ ਨੂੰ ਜਿਹੜਾ ਤੀਸਰੇ ਨਗ ਦੀ ਬੋਲੀ ਲੱਗੀ। ਚਾਰ ਨਗ ਆਏ ਸੀਗੇ ਜੀ। ਬਾਕੀ ਵੀਡੀਓ ਦੇ ਨਾਲ ਜੁੜੇ ਰਿਹਾ ਕਰੋ ਜੀ ਐਂਡ ਤੱਕ। ਬਾਕੀ ਲਾਈਕ, ਕਮੈਂਟ, ਸ਼ੇਅਰ ਤੇ ਸਪੋਰਟ ਫੁੱਲ ਕਰਿਆ ਕਰੋ ਜੀ। ਤੇ ਧੰਨਵਾਦ ਬਾਈ ਜੀ।